ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਭ ਨਿਵਾਰੀ। ਗੁਰੂ ਅਰਜਨ ਸਾਹਿਬ ਸੰਤ ਜਨਾਂ ਦੇ ਅੱਗੇ ਅਰਜ਼ੋਈ ਕਰਦੇ ਨੇ ਕਿ ਕੋਈ ਐਸਾ ਇਲਾਜ ਦੱਸੋ ਜਿਸ ਨਾਲ ਕਿ ਉਹ ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਦੂਰ ਕਰ ਸਕਣ। ਸੰਤ ਜਨ ਗੁਰੂ ਸਾਹਿਬ ਨੂੰ ਕੀ ਇਲਾਜ ਦੱਸਦੇ ਹਨ, ਇਹ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 616ਵੇਂ ਅੰਗ ਦੀ ਗੁਰਬਾਣੀ ਦੇ ਵਿੱਚੋਂ ਜਾਣਾਂਗੇ ਤੇ ਨਾਲ ਹੀ ਇਸ ਅੰਗ ਦੀ ਗੁਰਬਾਣੀ ਦੇ ਜ਼ਰੀਏ ਅਸੀਂ ਆਪਣੇ ਅੰਦਰ ਵਸਦੇ ਪਰਮਾਤਮਾ ਦੇ ਨਾਲ ਸਾਡੇ ਰਿਸ਼ਤੇ ਨੂੰ ਗੂੜ੍ਹਾ ਕਰਾਂਗੇ। ਆਓ ਸ਼ੁਰੂ ਕਰੀਏ।
Religion Outlook.
Sorath ਮਹਿਲਾ ਪੰਜਵਾਂ। ਮਾਇਆ ਮੋਹ ਮਗਨ ਅੰਧਿਆਰੈ, ਦੇਵਨ ਹਾਰ ਨਾ ਜਾਣੈ। ਜੀਉ ਪਿੰਡ ਸਾਜ ਜਿਨ ਰਚਿਆ, ਬਲ ਆਪਣੋ ਕਰ ਮਾਨੈ। ਜੋ ਮਨੁੱਖ ਹੈ, ਮਾਇਆ ਮੋਹ ਮਗਨ ਅੰਧਿਆਰੈ, ਮਾਇਆ ਦੇ ਮੋਹ ਦੇ ਆਤਮਿਕ ਹਨੇਰੇ ਦੇ ਵਿੱਚ ਮਗਨ ਹੈ, ਮਸਤ ਹੈ। ਇੰਨਾ ਮਸਤ ਹੈ ਕਿ ਦੇਵਨ ਹਾਰ ਨਾ ਜਾਣੈ, ਕਿ ਜਿਸ ਪ੍ਰਮਾਤਮਾ ਨੇ ਉਹਨੂੰ ਮਾਇਕ ਦਾਤਾਂ ਬਖਸ਼ੀਆਂ ਨੇ, ਉਸ ਪ੍ਰਮਾਤਮਾ ਨੂੰ ਨਹੀਂ ਜਾਣਦਾ, ਉਹਦੇ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ। ਜੀਉ ਪਿੰਡ ਸਾਜ ਜਿਨ ਰਚਿਆ, ਜਿਸ ਸਰੀਰ ਦੇ ਨਾਲ ਉਹਨਾਂ ਮਾਇਕ ਪਦਾਰਥਾਂ ਨੂੰ ਉਹ ਮਾਣਦਾ ਹੈ, ਉਹ ਸਰੀਰ ਉਸ ਪ੍ਰਮਾਤਮਾ ਨੇ ਬਣਾਇਆ ਹੈ। ਜਿਸ ਜਿੰਦ ਦੇ ਕਾਰਨ ਉਹ ਸਰੀਰ ਜੀਵਤ ਹੈ, ਉਹ ਜਿੰਦ ਉਸ ਪ੍ਰਮਾਤਮਾ ਨੇ ਬਣਾਈ ਹੈ। ਪਰ ਇਹਨਾਂ ਗੱਲਾਂ ਨੂੰ ਭੁੱਲ ਕੇ ਮਾਇਆ ਦੇ ਮੋਹ 'ਚ ਮਸਤ ਰਹਿੰਦਾ ਹੋਇਆ ਮਨੁੱਖ ਬਲ ਆਪਣੋ ਕਰ ਮਾਨੈ, ਆਪਣੀ ਤਾਕਤ ਨੂੰ ਵੱਡੀ ਸਮਝਦਾ ਹੈ, ਆਪਣੀ ਤਾਕਤ ਨੂੰ ਆਪਣੀ ਸਮਝਦਾ ਹੈ। ਇਹ ਸਮਝਦਾ ਹੈ ਕਿ ਮੈਂ ਤਾਕਤਵਰ ਹਾਂ, ਤਾਕਤ ਮੇਰੇ ਵਿੱਚ ਹੈ। ਇਹ ਨਹੀਂ ਸਮਝਦਾ ਕਿ ਉਹ ਤਾਕਤ ਦੇਣ ਵਾਲਾ ਉਹ ਪ੍ਰਮਾਤਮਾ ਹੈ। ਕਿ ਜਿਸ ਦਿਨ ਉਸਨੇ ਮੁਖ ਫੇਰ ਲਿਆ, ਤੇਰੀ ਤਾਕਤ ਖੁੱਸ ਜਾਣੀ ਹੈ। ਇਹ ਮਨੁੱਖ ਦੀ ਦਸ਼ਾ ਗੁਰੂ ਸਾਹਿਬ ਨੇ ਬਿਆਨ ਕੀਤੀ ਹੈ, ਪਰ ਇਹਦੇ ਚੋਂ ਅਸੀਂ ਇਹ ਸਿੱਖੀਏ ਕਿ ਅਸੀਂ ਆਪਣੇ ਆਪ ਨੂੰ ਵੱਡਾ ਨਾ ਸਮਝੀਏ। ਸਾਡੇ 'ਚ ਕੋਈ ਗੁਣ ਹਨ, ਉਹਨਾਂ ਦਾ ਮਾਣ ਨਾ ਕਰੀਏ। ਇਹ ਗੱਲ ਚੇਤੇ ਰੱਖੀਏ ਕਿ ਉਹ ਗੁਣ ਬਖਸ਼ਣ ਵਾਲਾ ਪ੍ਰਮਾਤਮਾ ਹੈ, ਉਹ ਪ੍ਰਮਾਤਮਾ ਸਾਡੇ ਅੰਦਰ ਵਸਦਾ ਹੈ। ਮਨ ਮੂੜੇ ਦੇਖ ਰਹਿਓ, ਪ੍ਰਭ ਸੁਆਮੀ, ਜੋ ਕਿਛ ਕਰੈ ਸੋਈ ਸੋਈ ਜਾਣੈ, ਰਹੈ ਨਾ ਕਛੂਐ ਛਾਨੀ। ਰਹਾਉ। ਹੇ ਮੂਰਖ ਮਨ, ਮਾਲਕ ਪ੍ਰਭੂ ਤੇਰੀਆਂ ਸਾਰੀਆਂ ਕਰਤੂਤਾਂ ਨੂੰ ਹਰ ਵੇਲੇ ਵੇਖ ਰਿਹਾ ਹੈ। ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ, ਇੱਕ ਪਲ ਵੀ ਤੇਰਾ ਉਹਦੇ ਤੋਂ ਲੁਕਿਆ ਹੋਇਆ ਨਹੀਂ। ਜੋ ਤੂੰ ਕਰਦਾ ਹੈ ਉਹ ਤੇ ਉਹ ਵੇਖਦਾ ਹੀ ਹੈ, ਜੋ ਤੂੰ ਸੋਚਦਾ ਹੈ ਉਹ ਵੀ ਉਹ ਵੇਖਦਾ ਹੈ, ਸੁਣਦਾ ਹੈ, ਉਹਦੇ ਤੋਂ ਕੁਝ ਵੀ ਨਹੀਂ ਲੁਕਿਆ। ਇਹਨਾਂ ਪੰਕਤੀਆਂ ਦੇ ਜ਼ਰੀਏ ਅਸੀਂ ਮਾਰੀਏ ਆਪਣੇ ਅੰਦਰ ਝਾਤੀ, ਵੇਖੀਏ ਆਪਣੇ ਅੰਦਰ ਵਸਦੇ ਉਸ ਪਰਮਾਤਮਾ ਨੂੰ ਤੇ ਉਹਦੇ ਨਾਲ ਆਪਣੀ ਸਾਂਝ ਨੂੰ ਗੂੜ੍ਹਾ ਕਰੀਏ। ਮਨੁੱਖ ਕੁਝ ਵੀ ਕਰਦਾ ਹੋਵੇ, ਕੁਝ ਵੀ ਕਰਨ ਵਾਲਾ ਹੋਵੇ, ਕੁਝ ਵੀ ਸੋਚ ਰਿਹਾ ਹੋਵੇ, ਤਾਂ ਉਹਦੇ ਅੰਦਰ ਬੈਠਾ ਪਰਮਾਤਮਾ ਉਹਨੂੰ ਦੱਸਦਾ ਜ਼ਰੂਰ ਹੈ, ਉਹਦੇ ਅੰਦਰੋਂ ਆਵਾਜ਼ ਆਉਂਦੀ ਜ਼ਰੂਰ ਹੈ ਕਿ ਆਹ ਤੈਨੂੰ ਕਰਨਾ ਚਾਹੀਦਾ ਹੈ, ਆਹ ਤੈਨੂੰ ਕਰਨਾ ਨਹੀਂ ਚਾਹੀਦਾ, ਆਹ ਸੋਚ ਠੀਕ ਹੈ, ਆਹ ਸੋਚ ਠੀਕ ਨਹੀਂ ਹੈ। ਹਰ ਇਨਸਾਨ ਦੇ ਅੰਦਰ ਇਹ ਆਵਾਜ਼ ਆਉਂਦੀ ਹੈ। ਹੁਣ ਜਿਹੜਾ ਮਾਇਕ ਮੋਹ ਦੇ ਵਿੱਚ ਮਸਤ ਹੈ, ਉਹਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਦੀ ਨਹੀਂ, ਇਸ ਆਵਾਜ਼ ਦੇ ਨਾਲ ਉਹਦਾ ਧਿਆਨ ਨਹੀਂ ਜੁੜਿਆ ਹੋਇਆ। ਇਹ ਕਹਿ ਲਓ ਕਿ ਉਹਦੇ ਇੱਕ ਕੰਨ ਦੇ ਵਿੱਚ ਇਹ ਆਵਾਜ਼ ਪੈਂਦੀ ਹੈ, ਦੂਜੇ ਚੋਂ ਬਾਹਰ ਨਿਕਲ ਜਾਂਦੀ ਹੈ, ਉਹ ਗੌਰ ਨਹੀਂ ਕਰਦਾ। ਜਿਹਨੇ ਪ੍ਰਮਾਤਮਾ ਦੇ ਨਾਲ ਡੂੰਘੀ ਸਾਂਝ ਪਾਈ ਹੈ, ਉਹ ਇਸ ਆਵਾਜ਼ ਵੱਲ ਪੂਰੀ ਗੌਰ ਕਰਦਾ ਹੈ, ਉਹ ਇਸ ਆਵਾਜ਼ ਨੂੰ ਸੁਣਦਾ ਹੈ, ਇਸ ਆਵਾਜ਼ ਦੀ ਸਲਾਹ ਨੂੰ ਮੰਨਦਾ ਹੈ ਤੇ ਜੀਵਨ 'ਚ ਸੁਖੀ ਵੀ ਰਹਿੰਦਾ ਹੈ। ਕਿਉਂਕਿ ਅਕਸਰ ਜਦੋਂ ਉਹ ਆਵਾਜ਼ ਸਾਨੂੰ ਕਹਿ ਰਹੀ ਹੋਵੇ ਕਿ ਆਹ ਤੈਨੂੰ ਨਹੀਂ ਕਰਨਾ ਚਾਹੀਦਾ, ਤਾਂ ਉਹ ਸਾਨੂੰ ਚੇਤਾ ਕਰਵਾ ਰਹੀ ਹੁੰਦੀ ਹੈ ਕਿ ਜੇ ਤੂੰ ਇਹ ਕਰੇਂਗਾ, ਭਵਿੱਖ ਦੇ ਵਿੱਚ ਇਹਦੇ ਇੱਦਾਂ ਦੇ ਕੋਈ ਨਤੀਜੇ ਨਿਕਲਣਗੇ, ਉਹ ਨਤੀਜੇ ਤੈਨੂੰ ਪਸੰਦ ਨਹੀਂ ਆਉਣੇ। ਤੇ ਇਹਦੀ ਬਜਾਏ ਜੇ ਤੂੰ ਇਹ ਕਰ ਲਵੇਂ, ਇਹਦੇ ਭਵਿੱਖੀ ਨਤੀਜੇ ਇੱਦਾਂ ਦੇ ਹੋਣਗੇ ਜਿਹੜੇ ਤੈਨੂੰ ਬੜੇ ਚੰਗੇ ਲੱਗਣਗੇ। ਪਰ ਮਾਇਕ ਮੋਹ 'ਚ ਮਸਤ ਮਨੁੱਖ ਉਸ ਆਵਾਜ਼ ਨੂੰ ਦਰਕਿਨਾਰ ਕਰਦਾ ਹੋਇਆ ਉਹ ਕਰਦਾ ਜਿਸ ਦੇ ਵਿੱਚ ਕਿ ਉਹਨੂੰ ਉਸ ਪਲ ਦੇ ਵਿੱਚ ਕੁਝ ਮਜ਼ਾ ਆਉਣਾ ਹੁੰਦਾ ਹੈ। ਭਵਿੱਖੀ ਨਤੀਜਿਆਂ ਬਾਰੇ ਨਹੀਂ ਸੋਚਦਾ, ਪਰ ਉਹ ਨਤੀਜੇ ਇੱਕ ਨਾ ਇੱਕ ਦਿਨ ਤੇ ਭੁਗਤਣੇ ਪੈਂਦੇ ਹੀ ਨੇ। ਫਿਰ ਦੁਖੀ ਹੋ ਜਾਂਦਾ ਜਦੋਂ ਉਹ ਨਤੀਜੇ ਭੁਗਤਣੇ ਪੈਂਦੇ ਨੇ, ਫਿਰ ਤੜਫਦਾ। ਸੋ ਆਪਣੇ ਅੰਦਰ ਵਸਦੀ ਉਸ ਆਵਾਜ਼ ਨੂੰ ਪਹਿਚਾਨੋ, ਉਹੀ ਹੈ ਪਰਮਾਤਮਾ। ਉਹ ਆਵਾਜ਼ ਹੀ ਪਰਮਾਤਮਾ ਦਾ ਇੱਕ ਸਰੂਪ ਹੈ ਜਿਹਦੇ ਨਾਲ ਅਸੀਂ ਸਾਂਝ ਪਾ ਸਕਦੇ ਹਾਂ, ਜੋ ਸਦਾ ਸਾਡੇ ਅੰਗ ਸੰਗ ਹੈ। ਅਸੀਂ ਕਿਤੇ ਵੀ ਹੋਈਏ, ਕਿੱਦਾਂ ਦੇ ਵੀ ਹਾਲਾਤ ਦੇ ਵਿੱਚ ਹੋਈਏ, ਉਹ ਆਵਾਜ਼ ਹਮੇਸ਼ਾ ਸਾਡੇ ਨਾਲ ਹੈ। ਉਹਦੇ ਨਾਲ ਸਾਂਝ ਪਾ ਕੇ ਰੱਖੀਏ, ਉਹਦੀ ਗੱਲ ਸੁਣਿਆ ਕਰੀਏ। ਯਕੀਨ ਮੰਨਿਓ, ਸੌਖੇ ਰਹੋਗੇ।
ਉਸ ਆਵਾਜ਼ ਨਾਲ ਤੁਹਾਡਾ ਰਿਸ਼ਤਾ ਜਿੰਨਾ ਗੂੜ੍ਹਾ ਹੋਏਗਾ, ਤੁਹਾਡਾ ਜੀਵਨ ਓਨਾ ਹੀ ਸੁਖਾਲਾ ਹੋਏਗਾ। ਤੁਸੀਂ ਲੋਕਾਂ ਨੂੰ ਝੂਠ ਛਕਾ ਸਕਦੇ ਹੋ, ਪਰ ਉਸ ਆਵਾਜ਼ ਨੂੰ ਝੂਠ ਨਹੀਂ ਛਕਾ ਸਕਦੇ। ਉਹਨੂੰ ਹਰ ਵਕਤ ਤੁਹਾਡੀ ਹਰ ਚੀਜ਼ ਦਾ ਪਤਾ ਹੁੰਦਾ ਹੈ। ਸੋ ਕੋਸ਼ਿਸ਼ ਕਰੋ ਉਸ ਆਵਾਜ਼ ਦੇ ਨਾਲ ਆਪਣਾ ਰਿਸ਼ਤਾ ਗੂੜ੍ਹਾ ਕਰਨ ਦੀ। ਉਹੀ ਜ਼ਰੀਆ ਹੈ ਪਰਮਾਤਮਾ ਨਾਲ ਰਿਸ਼ਤਾ ਗੂੜ੍ਹਾ ਕਰਨ ਦਾ। ਜਿਹਵਾ ਸਵਾਦ ਲੋਭ ਮਦ ਮਾਤੋ, ਉਪਜੇ ਅਨਿਕ ਵਿਕਾਰਾ। ਬਹੁਤ ਜੋਨ ਭਰਮਤ ਦੁਖ ਪਾਇਆ, ਹਉਮੈ ਬੰਧਨ ਕੇ ਭਾਰਾ। ਮਨੁੱਖ ਜੀਭ ਦੇ ਸਵਾਦਾਂ ਵਿੱਚ, ਲੋਭ ਦੇ ਨਸ਼ੇ ਵਿੱਚ ਮਸਤ ਰਹਿੰਦਾ ਹੈ, ਜਿਸ ਕਰਕੇ ਇਹਦੇ ਅੰਦਰ ਅਨੇਕਾਂ ਵਿਕਾਰ ਪੈਦਾ ਹੋ ਜਾਂਦੇ ਨੇ। ਮਨੁੱਖ ਹਉਮੈ ਦੀਆਂ ਜੰਜੀਰਾਂ ਦੇ ਭਾਰ ਹੇਠ ਦਬ ਜਾਂਦਾ ਹੈ, ਬਹੁਤ ਜੂਨਾਂ ਵਿੱਚ ਭਟਕਦਾ ਫਿਰਦਾ ਤੇ ਦੁੱਖ ਸਹਾਰਦਾ ਹੈ। ਦੇ ਕਿਵਾੜ ਅਨਿਕ ਪੜਦੇ ਮਹਿ, ਪਰਦਾਰਾ ਸੰਗ ਫਾਕੈ। ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਜਿਹੜਾ ਮਾਇਆ ਦੇ ਮੋਹ ਦੇ ਹਨੇਰੇ 'ਚ ਫਸਿਆ ਮਨੁੱਖ ਹੈ, ਗੁਰੂ ਸਾਹਿਬ ਕਹਿੰਦੇ, ਦੇ ਕਿਵਾੜ ਅਨਿਕ ਪੜਦੇ ਮਹਿ, ਪਰਦਾਰਾ ਸੰਗ ਫਾਕੈ। ਦਰਵਾਜ਼ੇ ਬੰਦ ਕਰਕੇ ਅਨੇਕਾਂ ਪਰਦਿਆਂ ਦੇ ਪਿੱਛੇ ਪਰਾਈ ਇਸਤਰੀ ਦੇ ਨਾਲ ਕੁਕਰਮ ਕਰਦਾ ਹੈ। ਹੁਣ ਜਦੋਂ ਉਹਨੇ ਅਜਿਹਾ ਕਰਨ ਬਾਰੇ ਸੋਚਿਆ ਵੀ ਹੋਏਗਾ ਤਾਂ ਉਹਦੇ ਅੰਦਰ ਬੈਠੇ ਪਰਮਾਤਮਾ ਨੇ ਉਹਨੂੰ ਜ਼ਰੂਰ ਆਗ੍ਰਹਿ ਕੀਤਾ ਹੋਣਾ, ਉਸ ਆਵਾਜ਼ ਨੇ ਉਹਨੂੰ ਜ਼ਰੂਰ ਦੱਸਿਆ ਹੋਣਾ ਕਿ ਇਹ ਗਲਤ ਕੰਮ ਹੈ, ਇਹਦੇ ਨਤੀਜੇ ਭਵਿੱਖ ਦੇ ਵਿੱਚ ਜੋ ਨਿਕਲਣੇ ਨੇ ਤੈਨੂੰ ਪਸੰਦ ਨਹੀਂ ਆਉਣੇ, ਫਿਰ ਪਛਤਾਏਗਾ। ਹੁਣ ਮੌਕਾ ਹੈ, ਰੁਕ ਜਾ। ਪਰ ਉਸ ਪਲ ਦੇ ਵਿੱਚ ਮਿਲਣ ਵਾਲਾ ਜਿਹੜਾ ਸਵਾਦ ਹੈ, ਕਿਉਂਕਿ ਉਹ ਮਨੁੱਖ ਮਾਇਆ ਦੇ ਮੋਹ ਦੇ ਹਨੇਰੇ 'ਚ ਫਸਿਆ, ਉਹਨੂੰ ਉਹ ਸਵਾਦ ਵਧੇਰੇ ਅੱਛਾ ਲੱਗਦਾ ਹੈ ਤੇ ਉਹ ਉਸ ਕੁਕਰਮ ਨੂੰ ਕਰ ਬੈਠਦਾ ਹੈ। ਪਰ ਜਦੋਂ ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਜਦੋਂ ਲੇਖਾ ਦੇਣ ਦਾ ਸਮਾਂ ਆਉਣਾ ਹੈ, ਤੇ ਇੱਥੇ ਇਹ ਨਹੀਂ ਕਿ ਮੌਤ ਤੋਂ ਬਾਅਦ ਕਿਸੇ ਧਰਮਰਾਜ ਨੇ ਲੇਖਾ ਮੰਗਣਾ ਹੈ। ਤੁਹਾਡੇ ਇਸੇ ਜੀਵਨ ਦੇ ਵਿੱਚ ਹੀ ਜੇ ਤੁਸੀਂ ਕੋਈ ਗਲਤੀ ਕੀਤੀ ਹੈ, ਉਹ ਸਾਹਮਣੇ ਆ ਜਾਣੀ ਹੈ। ਜੇ ਨਾ ਵੀ ਆਏਗੀ, ਉਹਦੇ ਸਾਹਮਣੇ ਆਉਣ ਦਾ ਡਰ ਹਮੇਸ਼ਾ ਬਣਿਆ ਰਹੇਗਾ। ਜਿਸ ਜਿਸ ਪਲ ਵੀ ਤੁਸੀਂ ਉਸ ਗਲਤੀ ਬਾਰੇ ਸੋਚੋਗੇ, ਹਰ ਉਹ ਪਲ ਲੇਖੇ ਦਾ ਪਲ ਹੋਏਗਾ। ਜਦੋਂ ਵੀ ਤੁਸੀਂ ਉਸ ਆਵਾਜ਼ ਦੇ ਉਲਟ ਜਾ ਕੇ ਕੋਈ ਕੰਮ ਕਰਦੇ ਹੋ, ਉਹਦੀ ਸਲਾਹ ਦੇ ਉਲਟ ਜਾ ਕੇ ਕੋਈ ਕੰਮ ਕਰਦੇ ਹੋ, ਉਦਾਹਰਣ ਦੇ ਤੌਰ ਤੇ ਜੋ ਗੁਰੂ ਸਾਹਿਬ ਨੇ ਕੁਕਰਮ ਦੀ ਉਦਾਹਰਣ ਲਈ ਹੈ, ਤਾਂ ਉਹ ਸਾਹਮਣੇ ਨਾ ਵੀ ਆਵੇ, ਤੁਹਾਡੇ ਮਨ ਦੀਆਂ ਪਰਤਾਂ ਚੋਂ ਮਿਟਦਾ ਨਹੀਂ। ਤੁਹਾਡੇ ਅੰਦਰ ਇਹ ਸਮਝ ਤੇ ਹਮੇਸ਼ਾ ਬਣੀ ਰਹਿੰਦੀ ਹੈ ਕਿ ਤੁਸੀਂ ਉਹ ਜੋ ਕੀਤਾ ਗਲਤ ਕੀਤਾ, ਤੇ ਨਾਲ ਹੀ ਇਹ ਡਰ ਵੀ ਬਣਿਆ ਰਹਿੰਦਾ ਕਿ ਜੇ ਕਿਤੇ ਉਹ ਦੁਨੀਆ ਦੇ ਸਾਹਮਣੇ ਆ ਗਿਆ ਤਾਂ ਫਿਰ ਜ਼ਿੰਦਗੀ ਤਬਾਹ ਹੀ ਹੋ ਜਾਣੀ ਹੈ। ਜੋ ਉਦਾਹਰਣ ਇਹਨਾਂ ਪੰਕਤੀਆਂ ਵਿੱਚ ਲਈ ਗਈ ਉਹ ਬਹੁਤ ਵੱਡੀ ਗੱਲ ਹੈ, ਪਰ ਇਹ ਸੇਮ ਜੋ ਫਲਸਫਾ ਹੈ ਇਹ ਜ਼ਿੰਦਗੀ ਦੇ ਹਰ ਉਸ ਫੈਸਲੇ ਤੇ ਲਾਗੂ ਹੁੰਦਾ ਹੈ ਜਿਹੜਾ ਅਸੀਂ ਉਸ ਆਵਾਜ਼ ਦੇ ਉਲਟ ਜਾ ਕੇ ਲੈਂਦੇ ਹਾਂ। ਜਾਂ ਤਾਂ ਉਸ ਫੈਸਲੇ ਦੇ ਨਾਪਸੰਦੀਦਾ ਨਤੀਜੇ ਸਾਨੂੰ ਭੁਗਤਣੇ ਪੈਂਦੇ ਨੇ, ਜਾਂ ਉਹਨਾਂ ਨਤੀਜਿਆਂ ਦਾ ਡਰ ਸਾਡੇ ਅੰਦਰ ਬਣਿਆ ਰਹਿੰਦਾ ਜਿਹੜਾ ਸਾਨੂੰ ਸਕੂਨ ਨਹੀਂ ਆਉਣ ਦਿੰਦਾ। ਸਾਡੀ ਜ਼ਿੰਦਗੀ ਦਾ ਹਰ ਪਲ ਹੀ ਲੇਖੇ ਜੋਖੇ ਦਾ ਪਲ ਹੋ ਜਾਂਦਾ ਹੈ। ਦੀਨ ਦਿਆਲ ਪੂਰਨ ਦੁਖ ਭੰਜਨ, ਤੁਮ ਬਿਨ ਓਟ ਨਾ ਕਾਈ। ਕਾਢ ਲੇਹੋ ਸੰਸਾਰ ਸਾਗਰ ਮਹਿ, ਨਾਨਕ ਪ੍ਰਭ ਸ਼ਰਣਾਈ। ਹੇ ਨਾਨਕ ਆਖੋ, ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਸਰਬ ਵਿਆਪਕ, ਹੇ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਮਾਤਮਾ, ਤੈਥੋਂ ਬਿਨਾਂ ਹੋਰ ਕੋਈ ਆਸਰਾ ਨਹੀਂ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਸੰਸਾਰ ਸਮੁੰਦਰ ਵਿੱਚ ਡੁੱਬਦੇ ਨੂੰ ਮੈਨੂੰ ਬਾਂਹ ਫੜ ਕੇ ਕੱਢ ਲੈ। ਸੋਰਠ ਮਹਿਲਾ ਪੰਜਵਾਂ। ਪਾਰ ਬ੍ਰਹਮ ਹੋਆ ਸਹਾਈ, ਕਥਾ ਕੀਰਤਨ ਸੁਖਦਾਈ। ਗੁਰ ਪੂਰੇ ਕੀ ਬਾਣੀ ਜਪ, ਆਨੰਦ ਕਰੋ ਨਿਤ ਪ੍ਰਾਣੀ। ਹੇ ਭਾਈ, ਪੂਰੇ ਗੁਰੂ ਦੀ ਸਿਫਤ ਸਲਾਹ ਦੀ ਬਾਣੀ ਸਦਾ ਪੜ੍ਹਿਆ ਕਰੋ ਤੇ ਆਤਮਿਕ ਆਨੰਦ ਮਾਣਿਆ ਕਰੋ। ਜਿਹੜਾ ਮਨੁੱਖ ਸਤਿਗੁਰੂ ਦੀ ਬਾਣੀ ਨਾਲ ਪਿਆਰ ਬਣਾਉਂਦਾ ਹੈ, ਪ੍ਰਮਾਤਮਾ ਉਸ ਦਾ ਮਦਦਗਾਰ ਬਣ ਜਾਂਦਾ ਹੈ। ਪ੍ਰਮਾਤਮਾ ਦੀ ਸਿਫਤ ਸਲਾਹ ਉਹਦੇ ਅੰਦਰ ਆਤਮਿਕ ਆਨੰਦ ਪੈਦਾ ਕਰਦੀ ਹੈ। ਹਰ ਸਾਚਾ ਸਿਮਰਹੁ ਭਾਈ, ਸਾਧ ਸੰਗ ਸਦਾ ਸੁਖ ਪਾਈਐ, ਹਰ ਬਿਸਰ ਨ ਕਬਹੂ ਜਾਈ। ਰਹਾਉ। ਹੇ ਭਾਈ, ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਦਾ ਸਿਮਰਨ ਕਰਦੇ ਰਿਹਾ ਕਰੋ। ਸਿਮਰਨ ਦੀ ਬਰਕਤ ਨਾਲ ਸਾਧ ਸੰਗਤ ਵਿੱਚ ਸਦਾ ਆਤਮਿਕ ਆਨੰਦ ਮਾਣੀਦਾ ਹੈ ਤੇ ਪ੍ਰਮਾਤਮਾ ਕਦੇ ਭੁੱਲਦਾ ਨਹੀਂ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਜਿਸਨੋ ਕਰਮ ਪ੍ਰਾਪਤ ਹੋਵੈ, ਸੋ ਜਨ ਨਿਰਮਲ ਥੀਵੈ।
ਹੇ ਸਭ ਤੋਂ ਉੱਚੇ ਮਾਲਕ ਪਰਮੇਸ਼ਰ, ਤੇਰਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਜਿਹੜਾ ਵੀ ਮਨੁੱਖ ਤੇਰਾ ਨਾਮ ਸਿਮਰਦਾ ਹੈ, ਉਹ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ, ਆਤਮਿਕ ਤੌਰ ਤੇ ਜੀਵਤ ਰਹਿੰਦਾ ਹੈ। ਜਿਸ ਮਨੁੱਖ ਨੂੰ ਤੇਰੀ ਮਿਹਰ ਨਾਲ ਤੇਰਾ ਨਾਮ ਹਾਸਲ ਹੁੰਦਾ ਹੈ, ਉਹ ਮਨੁੱਖ ਪਵਿੱਤਰ ਜੀਵਨ ਵਾਲਾ ਬਣ ਜਾਂਦਾ ਹੈ। ਪਰਮਾਤਮਾ ਦੀ ਮਿਹਰ ਹੋਣੀ ਜ਼ਰੂਰੀ ਹੈ। ਉਹਦੀ ਮਿਹਰ ਨਾ ਹੋਵੇ ਇਸ ਮਾਮਲੇ ਦੇ ਵਿੱਚ ਤਾਂ ਫਿਰ ਮਨੁੱਖ ਮਾਇਆ ਦੇ ਮੋਹ 'ਚ ਹੀ ਫਸਿਆ ਰਹਿੰਦਾ ਹੈ, ਉਸ ਹਨੇਰੇ ਦੇ ਵਿੱਚ ਹੀ ਆਪਣਾ ਜੀਵਨ ਗੁਜ਼ਾਰੀ ਜਾਂਦਾ ਹੈ। ਪਰਮਾਤਮਾ ਦੀ ਮਿਹਰ ਹੋ ਜਾਵੇ ਤੇ ਬੰਦਾ ਗੁਰੂ ਦੇ ਲੜ ਲੱਗਦਾ ਹੈ, ਗੁਰੂ ਵੱਲੋਂ ਗਿਆਨ ਮਿਲਦਾ ਹੈ, ਗਿਆਨ ਦਾ ਚਾਨਣ ਉਸ ਹਨੇਰੇ ਨੂੰ ਦੂਰ ਕਰਦਾ ਹੈ ਤੇ ਬੰਦੇ ਨੂੰ ਆਤਮਿਕ ਜੀਵਨ ਦੀ ਦਾਤ ਮਿਲਦੀ ਹੈ। ਬਿਗਨ ਬਿਨਾਸਨ ਸਭ ਦੁੱਖ ਨਾਸਨ, ਗੁਰ ਚਰਣੀ ਮਨ ਲਾਗਾ। ਗੁਣ ਗਾਵਤ ਅਚੁੱਤ ਅਬਿਨਾਸ਼ੀ, ਅਨ ਦਿਨ ਹਰ ਰੰਗ ਜਾਗਾ। ਹੇ ਭਾਈ, ਗੁਰੂ ਦੇ ਚਰਨ ਆਤਮਿਕ ਜੀਵਨ ਦੇ ਰਾਹ ਵਿੱਚੋਂ ਸਾਰੀਆਂ ਰੁਕਾਵਟਾਂ ਨਾਸ ਕਰਨ ਵਾਲੇ ਹਨ, ਸਾਰੇ ਦੁੱਖ ਦੂਰ ਕਰਨ ਵਾਲੇ ਹਨ। ਜਿਸ ਮਨੁੱਖ ਦਾ ਮਨ ਗੁਰੂ ਦੇ ਚਰਨਾਂ ਵਿੱਚ ਪਰਚਦਾ ਹੈ, ਉਹ ਮਨੁੱਖ ਹਰ ਵੇਲੇ ਅਬਿਨਾਸ਼ੀ ਤੇ ਅਟੱਲ ਪਰਮਾਤਮਾ ਦੇ ਗੁਣ ਗਾਉਂਦਾ, ਪ੍ਰਭੂ ਦੇ ਪ੍ਰੇਮ ਰੰਗ ਵਿੱਚ ਲੀਨ ਹੋ ਕੇ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦਾ ਹੈ। ਹੁਣ ਉਹ ਪਰਮਾਤਮਾ ਦੀ ਆਵਾਜ਼ ਹੀ ਹੁੰਦੀ ਹੈ ਜਿਹੜੀ ਸਾਨੂੰ ਸੁਚੇਤ ਕਰਾਉਂਦੀ ਹੈ। ਜਦੋਂ ਅਸੀਂ ਗਲਤ ਫੈਸਲਾ ਲੈਣ ਵਾਲੇ ਹੁੰਦੇ ਹਾਂ, ਉਦੋਂ ਉਹ ਆਵਾਜ਼ ਹੀ ਸਾਨੂੰ ਦੱਸਦੀ ਹੈ ਕਿ ਇਹ ਮਾਇਆ ਦਾ ਹੱਲਾ ਹੈ, ਮਾਇਆ ਤੇਰੇ ਤੇ ਧਾਵਾ ਬੋਲ ਕੇ ਤੇਰੇ ਨੂੰ ਇਹ ਫੈਸਲਾ ਲੈਣ ਲਈ ਮਜਬੂਰ ਕਰ ਰਹੀ ਹੈ। ਪਰ ਸੁਚੇਤ ਅਸੀਂ ਤਾਂ ਹੀ ਹੋਵਾਂਗੇ ਜੇ ਉਸ ਆਵਾਜ਼ ਨਾਲ, ਉਸ ਪਰਮਾਤਮਾ ਨਾਲ ਸਾਡੀ ਸਾਂਝ ਡੂੰਘੀ ਹੋਏਗੀ। ਜੇ ਮਾਇਆ ਦਾ ਸਾਡੇ ਤੇ ਅਸਰ ਹੀ ਇੰਨਾ ਜ਼ਿਆਦਾ ਹੈ ਤਾਂ ਉਹ ਆਵਾਜ਼ ਕਿਤੇ ਨਾ ਕਿਤੇ ਉਸ ਅਸਰ ਹੇਠਾਂ ਦੱਬੀ ਜਾਂਦੀ ਹੈ। ਅਸੀਂ ਉਹ ਉੱਠਦੀ ਤੇ ਹੈ, ਬੋਲਦੀ ਹੈ, ਪਰ ਅਸੀਂ ਸੁਣ ਨਹੀਂ ਪਾਉਂਦੇ, ਕਿਉਂਕਿ ਸਾਡੇ ਮਨ ਤੇ ਮਾਇਆ ਦਾ ਜ਼ੋਰ ਵਧੇਰੇ ਹੁੰਦਾ ਹੈ। ਮਨ ਇੱਛੇ ਸੇਈ ਫਲ ਪਾਏ, ਹਰ ਕੀ ਕਥਾ ਸੁਹੇਲੀ। ਆਦ ਅੰਤ ਮਧ ਨਾਨਕ ਕੋ, ਸੋ ਪ੍ਰਭ ਹੋਆ ਬੇਲੀ। ਹੇ ਭਾਈ, ਪ੍ਰਮਾਤਮਾ ਦੀ ਸਿਫਤ ਸਲਾਹ ਆਤਮਿਕ ਆਨੰਦ ਦੇਣ ਵਾਲੀ ਹੈ। ਸਿਫਤ ਸਲਾਹ ਕਰਨ ਵਾਲਾ ਮਨੁੱਖ ਉਹੀ ਫਲ ਪ੍ਰਾਪਤ ਕਰ ਲੈਂਦਾ ਜਿਸ ਫਲ ਦੀ ਕਾਮਨਾ ਉਹਦਾ ਮਨ ਕਰਦਾ ਹੈ। ਹੇ ਭਾਈ, ਸਿਫਤ ਸਲਾਹ ਦੀ ਬਰਕਤ ਨਾਲ ਪ੍ਰਮਾਤਮਾ ਨਾਨਕ ਵਾਸਤੇ ਸਦਾ ਦਾ ਮਦਦਗਾਰ ਬਣ ਗਿਆ ਹੈ। ਸੋਰਠ ਮਹਿਲਾ ਪੰਜਵਾਂ ਪੰਚ ਪਦਾ। ਬਿਨਸੈ ਮੋਹ ਮੇਰਾ ਅਰ ਤੇਰਾ, ਬਿਨਸੈ ਆਪਣੀ ਧਾਰੀ। ਸੰਤੋ ਇਹਾ ਬਤਾਵੋ ਕਾਰੀ, ਜਿਤ ਹਉਮੈ ਗਰਬ ਨਿਵਾਰੀ। ਰਹਾਉ। ਰਹਾਉ ਵਾਲੀਆਂ ਪੰਕਤੀਆਂ ਨੂੰ ਅਸੀਂ ਪਹਿਲਾਂ ਪੜ੍ਹਦੇ ਹਾਂ। ਗੁਰੂ ਸਾਹਿਬ ਕਹਿੰਦੇ, ਸੰਤੋ ਇਹਾ ਬਤਾਵੋ ਕਾਰੀ, ਕਾਰੀ ਤੋਂ ਭਾਵ ਇਲਾਜ। ਹੇ ਸੰਤ ਜਨੋ, ਮੈਨੂੰ ਕੋਈ ਇਹੋ ਜਿਹਾ ਇਲਾਜ ਦੱਸੋ, ਜਿਤ ਹਉਮੈ ਗਰਬ ਨਿਵਾਰੀ, ਜਿਸ ਨਾਲ ਕਿ ਮੈਂ ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਦੂਰ ਕਰ ਸਕਾਂ। ਕੋਈ ਐਸਾ ਇਲਾਜ ਦੱਸੋ ਜਿਸ ਨਾਲ ਬਿਨਸੈ ਮੋਹ ਮੇਰਾ ਅਰ ਤੇਰਾ ਬਿਨਸੈ ਆਪਣੀ ਧਾਰੀ, ਮੋਹ ਨਾਸ ਹੋ ਜੇ, ਮੇਰ ਤੇਰ ਵਾਲਾ ਜਿਹੜਾ ਵਿਤਕਰਾ ਹੈ ਮੇਰੇ ਅੰਦਰੋਂ ਉਹ ਦੂਰ ਹੋ ਜੇ, ਮੇਰੀ ਮਾਇਆ ਦੇ ਨਾਲ ਪਕੜ ਖਤਮ ਹੋ ਜਾਵੇ। ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਹੋਵਾਂ ਸਗਲ ਰੇ ਨਾਰੀ। ਸੰਤ ਜਨੋ, ਕੋਈ ਐਸਾ ਇਲਾਜ ਦੱਸੋ ਕਿ ਜਿਸ ਨਾਲ ਪ੍ਰਮਾਤਮਾ ਸਾਰੇ ਜੀਵਾਂ ਵਿੱਚ ਵਸਦਾ ਮੰਨਿਆ ਜਾ ਸਕੇ, ਕਿ ਮੇਰੇ ਅੰਦਰ ਪਰਮਾਤਮਾ ਪ੍ਰਤੀ ਇੰਨੀ ਸਮਝ ਵਸ ਜਾਵੇ ਕਿ ਮੈਂ ਹਰ ਜੀਵ ਦੇ ਵਿੱਚ ਉਸ ਪਰਮਾਤਮਾ ਨੂੰ ਵਸਦੇ ਨੂੰ ਮਹਿਸੂਸ ਕਰ ਸਕਾਂ। ਹੋਵਾਂ ਸਗਲ ਰਿਨਾਰੀ, ਮੈਂ ਇੰਨਾ ਨੀਵਾਂ ਬਣ ਜਾਵਾਂ ਕਿ ਸਭਨਾਂ ਦੀ ਚਰਨ ਧੂੜ ਬਣਿਆ ਰਹਾਂ। ਪੇਖਿਓ ਪ੍ਰਭ ਜੀਓ ਆਪਣੇ ਸੰਗੇ, ਚੂਕੇ ਭੀਤ ਪਰਮਾਰੀ। ਜਿਸ ਇਲਾਜ ਦੇ ਨਾਲ ਮੈਂ ਪ੍ਰਮਾਤਮਾ ਨੂੰ ਆਪਣੇ ਅੰਗ ਸੰਗ ਵੇਖ ਸਕਾਂ, ਐਸਾ ਇਲਾਜ ਮੈਨੂੰ ਦੱਸੋ ਜਿਹਦੇ ਨਾਲ ਕਿ ਮੇਰੇ ਅੰਦਰੋਂ ਮਾਇਆ ਦੀ ਖਾਤਰ ਭਟਕਣਾ ਵਾਲੀ ਕੰਧ ਦੂਰ ਹੋ ਜਾਏ, ਪ੍ਰਮਾਤਮਾ ਨਾਲੋਂ ਵਿੱਥ ਦੂਰ ਹੋ ਜਾਏ। ਅੱਗੇ ਸੰਤ ਜਨ ਉਹ ਇਲਾਜ ਦੱਸਦੇ ਨੇ, ਕਹਿੰਦੇ ਔਖਦ ਨਾਮ ਨਿਰਮਲ ਜਲ ਅੰਮ੍ਰਿਤ, ਪਾਈਐ ਗੁਰੂ ਦੁਆਰੀ। ਕਿ ਭਾਈ ਉਹ ਦਵਾਈ ਤਾਂ ਪਰਮਾਤਮਾ ਦਾ ਨਾਮ ਹੀ ਹੈ, ਆਤਮਿਕ ਜੀਵਨ ਦੇਣ ਵਾਲਾ ਪਵਿੱਤਰ ਨਾਮ ਜਲ। ਇਹ ਨਾਮ ਗੁਰੂ ਦੇ ਦਰ ਤੋਂ ਮਿਲਦਾ ਹੈ। ਕਿਹਨੂੰ ਮਿਲਦਾ ਹੈ? ਕਹੋ ਨਾਨਕ ਜਿਸ ਮਸਤਕ ਲਿਖਿਆ, ਤਿਸ ਗੁਰ ਮਿਲ ਰੋਗ ਬਿਦਾਰੀ। ਜਿਸ ਮਨੁੱਖ ਦੇ ਮੱਥੇ ਤੇ ਨਾਮ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੋਵੇ, ਉਹਨੂੰ ਗੁਰੂ ਪਾਸੋਂ ਨਾਮ ਮਿਲਦਾ ਹੈ। ਗੁਰੂ ਨੂੰ ਮਿਲ ਕੇ ਉਹਦੇ ਸਾਰੇ ਰੋਗ ਕੱਟੇ ਜਾਂਦੇ ਨੇ। ਸੋ ਪਰਮਾਤਮਾ ਨਾਲ ਸਾਂਝ ਪਾਈਏ, ਪਰਮਾਤਮਾ ਦਾ ਨਾਮ ਸਦਾ ਧਿਆਈਏ, ਸਦਾ ਚੇਤੇ ਵਿੱਚ ਰੱਖੀਏ। ਇਸ ਤਰ੍ਹਾਂ ਹੀ ਅਸੀਂ ਮਾਇਆ ਦੇ ਮੋਹ ਦੇ ਬੰਧਨ ਜਿਹੜੇ ਨੇ ਉਹਨਾਂ ਨੂੰ ਕੱਟ ਸਕਾਂਗੇ, ਅੰਦਰ ਵਸਦੇ ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾ ਸਕਾਂਗੇ, ਉਸ ਆਵਾਜ਼ ਦੇ ਨਾਲ ਆਪਣਾ ਰਿਸ਼ਤਾ ਗੂੜ੍ਹਾ ਕਰ ਸਕਾਂਗੇ। ਅਰਦਾਸ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ ਕਿ ਸਾਡੇ ਉੱਤੇ ਆਪਣੀ ਮਿਹਰ ਬਣਾਈ ਰੱਖਣ, ਅਸੀਂ ਪਰਮਾਤਮਾ ਦੇ ਨਾਲ ਆਪਣੇ ਰਿਸ਼ਤੇ ਨੂੰ ਇੰਝ ਹੀ ਗੂੜ੍ਹਾ ਕਰਦੇ ਜਾਈਏ ਤੇ ਵੱਧ ਤੋਂ ਵੱਧ ਲੋਕਾਈ ਪ੍ਰਭੂ ਦੇ ਚਰਨਾਂ ਵਿੱਚ ਜੁੜੇ, ਤਾਂ ਕਿ ਦੁਨੀਆ ਦੇ ਵਿੱਚੋਂ ਦੁੱਖ ਤਕਲੀਫਾਂ ਘਟ ਸਕਣ। ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 616ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਕਰਦੇ ਹਾਂ ਜੀ। ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬੜਾ ਹੀ ਧੰਨਵਾਦ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।